ਅੱਜ hoshiarpur ਦੇ ਵਿੱਚ ਇੱਕ ਕਮਰਸ਼ੀਅਲ ਪ੍ਰਾਪਰਟੀ 67 marla ਦੀ ਦਿਖਾਣ ਆਇਆ ਔਰ Location ਤੁਸੀਂ ਦੇਖ ਸਕਦੇ ਹੋ, ਨਿਊ court complex just ਇਹਦੇ ਸਾਹਮਣੇ ਆ, ਨਾਲ ਚੌਂਕ ਹੈ ਤੇ ਸ਼ਾਪਿੰਗ ਕੰਪਲੈਕਸ ਬਣਿਆ ਇਸ ਸਾਈਡ ਨੂੰ। ਆ ਜਿਹੜਾ ਪਲਾਟ ਇੱਥੋਂ ਸ਼ੁਰੂ ਹੋ ਜਾਂਦਾ, 67 marla plot ਹੈ, ਕਾਰਨਰ ਇਹ ਪ੍ਰਾਪਰਟੀ ਹੈ। ਡਾਈਮੈਂਸ਼ਨ ਦੀ 132 ਫੁੱਟ ਦਾ ਫਰੰਟ ਹੈ ਔਰ 105 ਫੁੱਟ ਬੈਕ ਨੂੰ ਬਾਉਂਡਰੀ ਵਾਲ ਹੋਈ। ਆਓ ਮੈਂ ਤੁਹਾਨੂੰ ਅੱਗੇ ਦਾ ਵਿਊ ਦਿਖਾਵਾਂ। ਆ ਫਰੰਟ ਦੇ ਨਾਲ ਨਾਲ ਆਉਂਦਾ ਹੈ। ਸਾਰੀ ਪ੍ਰਾਪਰਟੀ ਦੀ ਬਾਉਂਡਰੀ ਵਾਲ ਹੋਈ ਹੈ। ਆ ਨਾਲ ਸਟਰੀਟ ਜਾਂਦੀ, ਲਗਭਗ 20-22 ਫੁੱਟ ਦੀ ਸਟਰੀਟ ਜਿਹੜੀ ਅੰਦਰ ਨਾਲ ਜਾਂਦੀ ਹੈ। ਆਹ ਕਾਰਨਰ ਪ੍ਰਾਪਰਟੀ ਹੈ। ਆ ਤੁਸੀਂ ਅੱਗੋਂ ਵਿਊ ਦੇਖ ਸਕਦੇ ਹੋ, ਪੂਰੀ ਬਾਉਂਡਰੀ ਵਾਲ ਹੋਈ ਹੈ। ਨਾਲ ਜਿਹੜਾ ਇਹ ਸ਼ਾਪਿੰਗ ਕੰਪਲੈਕਸ ਬਣਿਆ ਬਿਲਕੁਲ ਨਾਲ, ਜਸਟ ਆਪੋਜ਼ਿਟ ਜਿਹੜੀ ਇਹ ਨਿਊ court complex ਹੈ। ਬਿਜ਼ੀ ਇਹ ਰੋਡ ਹੈ। ਕਿਸੇ ਵੀ ਕਮਰਸ਼ੀਅਲ ਐਕਟੀਵਿਟੀ ਵਾਸਤੇ ਇਸ ਪ੍ਰਾਪਰਟੀ ਤੁਸੀਂ ਯੂਜ਼ ਕਰ ਸਕਦੇ ਹੋ। ਜਿਹੜੇ ਮੇਰੇ ਵੀਰ ਇੰਟਰਸਟਿਡ ਹੈ, ਉਹ Owner ਦਾ ਨੰਬਰ ਜਿਹੜਾ ਥੱਲੇ ਦਿੱਤਾ ਡਿਸਕ੍ਰਿਪਸ਼ਨ ਦੇ ਵਿੱਚ, ਉੱਥੇ ਜਾ ਕੇ ਕੋਈ ਵੀ ਕਿਸੇ ਕਿਸਮ ਦੀ ਕੁਐਰੀ ਹੈ ਇਸ ਪਲਾਟ ਦੇ ਸੰਬੰਧੀ ਕਰ ਸਕਦੇ ਹੋ, ਲੈਂਡ ਸੰਬੰਧੀ ਕਿਸੇ ਵੀ ਤਰੀਕੇ ਦੀ ਪ੍ਰਾਪਰਟੀ ਸੇਲ ਕਰਨੀ ਹੋ ਤਾਂ ਥੱਲੇ ਦਿੱਤੇ ਨੰਬਰ ਤੇ ਮੇਰੇ ਨਾਲ ਕੰਟੈਕਟ ਜ਼ਰੂਰ ਕਰੋ। ਧੰਨਵਾਦ ਜੀ।